Church of North India Mukerian ਵਿਖੇ ਅੱਜ ਮਸੀਹੀ ਭਾਈਚਾਰੇ ਵੱਲੋਂ, ਕ੍ਰਿਸਚੀਅਨ ਭਾਈਚਾਰੇ ਵੱਲੋਂ ਮਨਾਇਆ ਗਿਆ ਕ੍ਰਿਸਮਸ ਦਾ ਤਿਉਹਾਰ। ਕੀਤਾ ਗਿਆ ਪ੍ਰਭੂ ਯੀਸ਼ੂ ਮਸੀਹ ਦਾ ਗੁਣਗਾਨ, ਸਰਬ ਸਾਂਝੀਵਾਲਤਾ ਦੀਆਂ ਕੀਤੀਆਂ ਗਈਆਂ ਪ੍ਰਾਰਥਨਾ। ਪਾਸਟਰ ਸੰਜੀਵ ਰਾਣਾ ਜੀ ਵੱਲੋਂ ਸੰਗਤਾਂ ਤੇ ਪਤਵੰਤੇ ਸੱਜਣਾ ਦਾ ਕੀਤਾ ਧੰਨਵਾਦ। ਸਿਆਸੀ ਪਾਰਟੀਆਂ ਦੇ ਆਗੂਆਂ ਨੇ ਵੀ ਭਰੀ ਹਾਜ਼ਰੀ ਤੇ ਦਿੱਤੀਆਂ ਵਧਾਈਆਂ। ਆਓ ਦੇਖਦੇ ਹਾਂ ਦਲਵੀਰ ਚਰਖਾ ਦੀ ਪੂਰੀ ਰਿਪੋਰਟ।
अज़मत वाली है आवाज यहोवा तेरी। लंगड़ों को चलाती है, मुर्दों को जगाती है। लंगड़ों को चलाती है, मुर्दों को फिर से, फिर से। लंगड़ों को चलाती है, मुर्दों को जगाती है। लंगड़ों को चलाती है, मुर्दों को जगाती है। लंगड़ों को चलाती है, मुर्दों को जगाती है। लंगड़ों को चलाती है, मुर्दों को जगाती।
ਭਲਾ ਅਸਾਂ ਕੀ ਜ਼ਮਾਨੇ ਕੋਲੋਂ ਲੈਣਾ ਜੇ ਯਿਸੂ ਸਾਨੂੰ ਮਿਲ ਗਏ। ਭਲਾ ਅਸਾਂ ਕੀ ਜ਼ਮਾਨੇ ਕੋਲੋਂ ਲੈਣਾ ਜੇ ਯਿਸੂ ਸਾਨੂੰ ਮਿਲ ਗਏ। ਅਸਾਂ ਕਦਮਾਂ ਦੇ ਵਿੱਚ ਤੇਰੇ ਬਹਿਣਾ ਜੇ ਯਿਸੂ ਸਾਨੂੰ ਤੂੰ ਮਿਲ ਗਏ। ਅਸਾਂ ਕਦਮਾਂ ਦੇ ਵਿੱਚ ਤੇਰੇ ਬਹਿਣਾ ਜੇ ਯਿਸੂ ਸਾਨੂੰ ਤੂੰ ਮਿਲ ਗਏ। ਭਲਾ ਅਸਾਂ ਕੀ ਜ਼ਮਾਨੇ ਕੋਲੋਂ ਲੈਣਾ ਜੇ ਯਿਸੂ ਸਾਨੂੰ ਤੂੰ ਮਿਲ ਗਏ। ਭਲਾ ਅਸਾਂ ਕੀ ਜ਼ਮਾਨੇ ਕੋਲੋਂ ਲੈਣਾ ਜੇ ਯਿਸੂ ਸਾਨੂੰ ਤੂੰ ਮਿਲ ਗਏ। ਭਲਾ ਅਸਾਂ ਕੀ ਜ਼ਮਾਨੇ ਕੋਲੋਂ ਲੈਣਾ, ਭਲਾ ਅਸਾਂ ਕੀ ਜ਼ਮਾਨੇ ਕੋਲੋਂ ਲੈਣਾ, ਭਲਾ ਅਸਾਂ ਕੀ ਜ਼ਮਾਨੇ ਕੋਲੋਂ ਲੈਣਾ, ਭਲਾ ਅਸਾਂ ਕੀ ਜ਼ਮਾਨੇ ਕੋਲੋਂ ਲੈਣਾ। ਜੇ ਯਿਸੂ ਸਾਨੂੰ ਤੂੰ ਮਿਲ ਗਏ। ਅਸਾਂ ਕਦਮਾਂ ਦੇ ਵਿੱਚ ਤੇਰੇ ਬਹਿਣਾ ਜੇ ਯਿਸੂ ਸਾਨੂੰ ਤੂੰ ਮਿਲ ਗਏ।
ਯਿਸੂ ਸਾਨੂੰ ਤੂੰ ਮਿਲ ਗਏ।
ਪਿਆਰ ਤੇਰਾ ਯਿਸੂ ਸਾਡਾ।
मसीहा मेरा सबको बताओ, खुशियाँ मनाओ, धूम मचाओ, आया मसीहा मेरा सबको बताओ। Merry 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 Christmas, happy happy.
Happy, happy, happy New Year. Merry, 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 merry Christmas. Happy, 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 happy New Year. फूल खुशी के खिलने लगे हैं, आस फिज़ाएं महक उठी है। फूल खुशी के खिलने लगे हैं, आस फिज़ाएं महक उठी है। गम के बादल घटने
यहोवा तेरी बिजली के शोलों को ये ज़रब लगाती है, बिजली के शोलों को ये ज़रब लगाती है, तीरों को पहाड़ों को मैदान बनाती है, तीरों को पहाड़ों को मैदान बनाती है, तीरों को पहाड़ों को मैदान बनाती है, तीरों को पहाड़ों को मैदान बना।
बिछड़ा था फिर मिल गया हूँ,
मुरझाया था खिल गया हूँ। तमजीद मसीह करूँ क्यों ना तेरी, तूने खून बहा कर है दी मखलूसी। तमजीद मसीह करूँ क्यों ना तेरी, तूने खून बहा कर है दी मखलूसी।
क्या कर्म कमाया तूने जो बचाया,
क्या कर्म कमाया तूने जो बचाया,
दिन रात करूँ मैं तेरा शुक्र खुदाया,
दिन रात करूँ मैं तेरा शुक्र खुदाया। तमजीद मसीह करूँ क्यों।
Glory to the Father. Yeshu, hallelujah, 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 praise God. Hallelujah, hallelujah. ਸੋ ਅਸੀਂ ਖੁਦਾ ਦੀ ਪ੍ਰਸਤਿਸ਼ ਦੇ ਵਿੱਚ ਇੱਕ ਭਜਨ ਗਾਵਾਂਗੇ, ਉਸ ਤੋਂ ਬਾਅਦ ਖੁਦਾ ਦੇ ਕਲਾਮ ਨੂੰ ਅਸੀਂ ਹਾਸਲ ਕਰਾਂਗੇ। ਸੋ ਭਜਨ ਗਾਵਾਂਗੇ ਅਸੀਂ ਭਾਈ ਵਿੱਕੀ ਦੇ ਨਾਲ ਮਿਲ ਕੇ ਖੁਦਾ ਦੀ ਪ੍ਰਸਤਿਸ਼ ਦੇ ਵਾਸਤੇ। ਸਭ ਨੇ ਤਾਲੀ ਵਜਾ ਕੇ ਸਾਥ ਦੇਣਾ।
ਯਿਸੂ ਛੂ, ਯਿਸੂ ਛੂ, ਯਿਸੂ ਛੂ, ਯਿਸੂ ਛੂ। मैं हूँ बेफल शजर की तरह, खाली खाली अंबर की तरह। मैं बेफल शजर की तरह, खाली खाली अबर की तरह। मैं हूँ बेफल शजर की तरह, खाली खाली अबर की तरह। मैं हूँ बेफल शजर की तरह, खाली खाली अबर की।
ਤੁਹਾਡਾ ਸਭ ਦਾ ਖੁਦਾ। ਸਭ ਜਨ ਉਹਦੀ ਤਾਰੀਫ ਦੇ ਵਿੱਚ ਆਪਣੇ ਹੱਥਾਂ ਨੂੰ ਉਠਾਈਏ ਔਰ ਜ਼ਬਾਨ ਨੂੰ ਖੋਲੀਏ, ਦਿਲ ਦੀ ਗਹਿਰਾਈ ਤੋਂ ਉਸ ਖੁਦਾ ਦੀ ਤਾਰੀਫ ਕਰੀਏ। ਐ ਬਾਪ ਅਸਮਾਨੀ, ਐ ਅਜ਼ਲਾਂ ਤੇ ਫਜ਼ਲਾਂ ਦੇ ਖੁਦਾ, ਐ ਰਹਿਮਤਾਂ ਤੇ ਮਿਹਰਬਾਨੀਆਂ ਦੇ ਭਲੇ ਪਰਮੇਸ਼ਵਰ, ਤੇਰਾ ਸ਼ੁਕਰ ਕਰਦੇ ਆ, ਤੇਰਾ ਸ਼ੁਕਰ ਕਰਦੇ ਆ। ਇਹ ਅਬਦੀ ਤੇ ਜਲਾਲੀ ਜ਼ਿੰਦਗੀ ਦਾ ਦਾਨ ਦੇਣ ਵਾਲੇ ਸਵਰਗੀ ਪ੍ਰਭੂ, ਹੇ ਅਬਰਾਹਮ ਦੇ ਖੁਦਾ, ਹੇ ਇਸਹਾਕ ਦੇ ਖੁਦਾ, ਹੇ ਯਾਕੂਬ ਦੇ ਪਰਮੇਸ਼ਵਰ ਪਿਤਾ, ਤੇਰਾ ਧੰਨਵਾਦ ਕਰਦੇ ਆ। ਤੇਰੇ ਇਕਲੌਤੇ ਪ੍ਰਭੂ ਯਿਸੂ ਲਈ ਤੇਰਾ ਧੰਨਵਾਦ ਕਰਦੇ, ਤੇਰੇ ਰੂਹ ਪਾਕ ਲਈ ਤੇਰਾ ਸ਼ੁਕਰ ਕਰਦੇ ਆ, ਤੇਰੇ ਜੀਵਤ ਕਲਾਮ ਦੇ ਲਈ ਤੇਰਾ ਧੰਨਵਾਦ ਕਰਦੇ। ਪਰਮੇਸ਼ਵਰ ਪਿਤਾ, ਆਈ ਹੋਈ ਸਾਰੀ ਕਲੀਸਿਆ ਦੇ ਵਾਸਤੇ, ਤੇਰੇ ਸੰਤਾਂ ਦੇ ਵਾਸਤੇ, ਆਏ ਹੋਏ ਤੇਰੇ ਖਿਦਮਤਗਾਰਾਂ ਲਈ ਤੇਰਾ ਸ਼ੁਕਰ ਕਰਦੇ ਆ। ਹੇ ਪ੍ਰਭੂਆਂ ਦੇ ਪ੍ਰਭੂ, ਹੇ ਰਾਜਿਆਂ ਦੇ ਰਾਜੇ, ਹੇ ਇੱਕ ਮਹਾਨ ਪ੍ਰੇਮੀ ਤੇ ਦਿਆਲੂ ਪਰਮੇਸ਼ਵਰ ਪਿਤਾ, ਤੁਹਾਡਾ
ਇਹਨਾਂ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਦਿਲ ਦੀਆਂ ਗਹਿਰਾਈਆਂ ਤੋਂ ਜੈ ਮਸੀਹ ਦੀ।
ਜੈ ਮਸੀਹ ਦੀ।
ਅਜ਼ੀਜ਼ੋ, ਵਕਤ ਹੋਇਆ ਕਿ ਅਸੀਂ ਖੁਦਾ ਦਾ ਕਲਾਮ, ਪਰਮੇਸ਼ਵਰ ਦੀ ਪਵਿੱਤਰ ਬਾਣੀ ਨੂੰ ਸੁਣੀਏ, ਕਿਉਂਕਿ ਖੁਦਾਵੰਦ ਖੁਦਾ ਦਾ ਕਲਾਮ ਜ਼ਿੰਦਗੀ ਬਖਸ਼ ਕਲਾਮ ਹੈ। ਅਗਰ ਉਸ ਨੂੰ ਸਹੀ ਤਰੀਕੇ ਦੇ ਨਾਲ ਆਪਣੇ ਜੀਵਨ ਦੇ ਵਿੱਚ ਉਤਰਨ ਦਾ ਸਮੇਂ ਅਸੀਂ ਦਈਏ ਤਾਂ। ਮਹਿਮਾ ਕਰਦੇ ਹਾਂ ਉਸ ਮਾਲਕ ਦੀ, ਵਡਿਆਈ ਕਰਦੇ ਹਾਂ। ਅਜ਼ੀਜ਼ੋ, ਪਰਮੇਸ਼ਵਰ ਦੇ ਵਿੱਚ ਚਲਦੇ ਚਲਦੇ ਉਲਾਮੇ ਤੇ ਤਾਨੇ, ਸ਼ਿਕਾਇਤਾਂ ਜ਼ਿੰਦਗੀ 'ਚ ਜਦੋਂ ਖਤਮ ਨਹੀਂ ਹੁੰਦੀਆਂ ਤਾਂ ਉਹਦਾ ਮਤਲਬ ਹੈ ਕਿ ਆਪਾਂ ਕਿਤੇ ਨਾ ਕਿਤੇ ਉੱਕੇ ਹੋਏ ਹਾਂ, ਕਿਤੇ ਨਾ ਕਿਤੇ ਅਸੀਂ ਉੱਕੇ ਹੋਏ ਹਾਂ। ਔਰ ਜਿਸ ਤਰ੍ਹਾਂ ਕਲਾਮ, ਜਿਸ ਤਰ੍ਹਾਂ ਪਰਮੇਸ਼ਵਰ ਦੇ ਵਚਨ ਨੂੰ ਲੈਣਾ ਚਾਹੀਦਾ, ਆਪਾਂ ਉਹਨੂੰ ਆਪਣੇ ਜੀਵਨ 'ਚ ਉਸ ਤਰ੍ਹਾਂ ਉਤਾਰ ਨਹੀਂ ਸਕੇ, ਕਿਉਂਕਿ ਜਿਸ ਦਿਨ ਕਲਾਮ ਸਹੀ ਤਰੀਕੇ ਦੇ ਨਾਲ ਹਿਰਦੇ ਵਿੱਚ ਉਤਰ ਜਾਏਗਾ, ਉਸ ਦਿਨ ਰੰਜ ਤੇ ਰੋਣੇ, ਦੁੱਖ ਤੇ ਰੋਣੇ ਖਤਮ ਹੋ ਜਾਣਗੇ। ਹਾਲੇਲੂਇਆ, ਸੋ ਪ੍ਰਭੂ ਤੁਹਾਡੇ ਤੇ ਬਹੁਤ ਜ਼ਿਆਦਾ ਕਿਰਪਾ ਕਰਨ।
ਹਾਲੇਲੂਇਆ।
ਅਜ਼ੀਜ਼ੋ, ਆਪਣੀਆਂ ਅੱਖਾਂ ਨੂੰ ਬੰਦ ਕਰਦੇ ਹਾਂ, ਸਿਰਾਂ ਨੂੰ ਝੁਕਾਉਂਦੇ ਹਾਂ ਦੁਆ ਦੀ ਹਾਲਤ ਵਿੱਚ ਕਲਾਮ ਦੇ ਵਾਸਤੇ।
ਅਸੀਂ ਸਭ ਜਨ ਪ੍ਰਾਰਥਨਾ ਦੇ ਵਿੱਚ ਚੱਲਦੇ ਹਾਂ, ਦੁਆ ਕਰਾਂਗੇ। ਖੁਦਾਵੰਦ ਦੇ ਦਾਸ ਪਾਸਟਰ ਚੰਚਲ ਜੀ ਸਾਡੇ ਵਿੱਚ ਇੱਕ ਛੋਟੀ ਦੁਆ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਕਲਾਮ ਦੇ ਵਾਸਤੇ, ਖੁਦਾਵੰਦ ਦੇ ਪਵਿੱਤਰ ਵਚਨ ਦੇ ਵਾਸਤੇ ਕਿ ਹਰ ਇੱਕ ਦੇ ਹਿਰਦੇ ਦੇ ਵਿੱਚ ਪੂਰੀ ਸਮਝ ਦੇ ਨਾਲ ਉਸ ਦਾ ਕਲਾਮ ਉਤਰੇ, ਤਾਂ ਜੋ ਹਰ ਜ਼ਿੰਦਗੀ ਸੌ ਗੁਣਾ ਫਲ ਲੈ ਕੇ ਆਏ। ਜੀ।
ਸਤਿਕਾਰਯੋਗ ਸਾਡੇ ਸਟੇਜ ਤੇ ਬਿਰਾਜਮਾਨ ਸਾਡੇ ਸਰਮੌਰ ਬਾਬਾ ਜੀ ਸ਼੍ਰੀ ਸੰਜੀਵ ਰਾਣਾ ਜੀ, ਮੇਰੇ ਸਾਹਮਣੇ ਬਿਰਾਜਮਾਨ ਪਾਸਟਰ ਸਾਹਿਬਾਨ ਤੇ ਬਹੁਤ ਵੱਡੀ ਗਿਣਤੀ 'ਚ ਸੰਗਤ ਦੇ ਰੂਪ 'ਚ ਵੱਖ-ਵੱਖ ਪਿੰਡਾਂ 'ਚੋਂ ਅੱਜ ਅਸੀਂ ਸਾਰੇ ਇਸ ਵੱਡੇ ਦਿਨ ਨੂੰ, ਕ੍ਰਿਸਮਸ ਦੀ ਲੱਖ ਲੱਖ ਜਿੱਥੇ ਸਾਰਿਆਂ ਨੂੰ ਵਧਾਈ ਹੈ, ਇਸ ਦਿਨ ਨੂੰ ਮਨਾਉਣ ਵਾਸਤੇ ਅਸੀਂ ਸਾਰੇ ਅੱਜ ਇੱਥੇ ਇਕੱਠੇ ਹੋਏ ਹਾਂ। ਮੈਂ ਆਪਣੇ ਆਪ ਨੂੰ ਬੜੇ ਭਾਗਾਂ ਵਾਲਾ ਸਮਝਦਾ ਕਿ ਪੱਚੀ ਤਰੀਕ ਨੂੰ ਜਿਸ ਦਿਨ ਕ੍ਰਿਸਮਸ ਦਾ ਦਿਹਾੜਾ ਸੀ, ਉਸ ਦਿਨ ਵੀ ਮੈਨੂੰ ਬਾਬਾ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਜਾ ਕੇ, ਅਤੇ ਅੱਜ ਫੇਰ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਇਹਨਾਂ ਦੇ ਜਿਹੜੇ ਉਸ ਪਰਮੇਸ਼ਵਰ ਨਾਲ ਜੋੜਨ ਵਾਲੇ ਅਲਫਾਜ਼, ਉਸ ਪਰਮੇਸ਼ਵਰ ਨਾਲ ਜੋੜਨ ਵਾਲੇ ਜਿਹੜੇ ਇਹਨਾਂ ਦੇ ਸਾਨੂੰ ਬਚਨ, ਉਹ ਅਸੀਂ ਸੁਣ ਰਹੇ ਸੀ। ਮੈਂ ਤਾਂ ਅਸੀਂ ਤਾਂ ਚਾਹੁੰਦੇ ਹੀ ਨਹੀਂ ਸੀ ਵੀ ਇੱਥੇ ਇਹਨਾਂ ਦੀ ਹਾਜ਼ਰੀ 'ਚ ਅਸੀਂ ਕੁਝ ਬੋਲ ਸਕੀਏ। ਅਸੀਂ ਤਾਂ ਚਾਹੁੰਦੇ ਸੀ ਬਾਬਾ ਜੀ ਹੋਰ ਆਪਣੇ ਜਿਹੜੇ ਬਚਨ ਸਾਨੂੰ ਸੁਣਾ ਰਹੇ ਸੀ। ਸਾਰਿਆਂ ਦਾ ਮਨ ਬੜਾ ਟਿਕ ਕੇ ਇਹਨਾਂ ਦੀ ਗੱਲ, ਹਰ ਇੱਕ ਗੱਲ, ਹਰ ਇੱਕ ਜਿਹੜਾ ਬਚਨ ਸੀ ਇਹਨਾਂ ਦੇ ਅਲਫਾਜ਼ ਤੋਂ ਨਿਕਲ ਰਿਹਾ, ਉਹਦੇ ਵੱਲ ਧਿਆਨ ਦੇ ਕੇ ਸਾਰੇ ਮਸਤ ਹੋ ਕੇ ਉਹਨਾਂ ਦੇ ਉਸ ਪਰਮੇਸ਼ਵਰ ਦੇ ਨਾਲ ਜੁੜ ਰਹੇ ਸੀਗੇ। ਇਸ ਕਰਕੇ ਮੈਂ ਸਮਝਦਾ ਇਸ ਤੋਂ ਵਧੀਆ ਇਸ ਤੋਂ ਵਧੀਆ ਸਮਾਂ ਜਦੋਂ ਅਸੀਂ ਕਿਸੇ ਵੀ ਜਗ੍ਹਾ ਤੇ ਬੈਠ ਕੇ ਪਰਮੇਸ਼ਵਰ ਦੀ ਬੰਦਗੀ, ਉਸ ਰੱਬ ਦਾ ਨਾਮ ਲੈਂਦੇ ਹਾਂ, ਪ੍ਰਭੂ ਯਿਸੂ ਮਸੀਹ ਜੀ ਨੂੰ ਯਾਦ ਕਰ ਰਹੇ ਹਾਂ, ਮੈਂ ਸਮਝਦਾ ਇਸ ਤੋਂ ਵਧੀਆ ਸਮਾਂ ਜ਼ਿੰਦਗੀ 'ਚ ਸਮਾਂ ਕੋਈ ਹੋਰ ਹੁੰਦਾ ਨਹੀਂ, ਤੁਹਾਡੇ ਜੋ ਮਰਜ਼ੀ ਕਰ ਲਓ। ਕਿਉਂਕਿ ਅਸੀਂ ਰਾਜਨੀਤਿਕ ਜ਼ਿੰਦਗੀ 'ਚ ਆ, ਕੋਈ ਪਰਿਵਾਰਕ ਆ, ਕੋਈ ਸਮਾਜਿਕ ਆ, ਜ਼ਿੰਦਗੀ ਤੇ ਰੁਝੇਵਿਆਂ ਜਿੰਨਾ ਕੁ ਅੱਜ ਕੱਲ੍ਹ ਦੇ ਸਮੇਂ 'ਚ ਅਸੀਂ ਖੁੱਭ ਚੁੱਕੇ ਹਾਂ, ਵਿਅਸਤ ਹੋ ਚੁੱਕੇ ਹਾਂ, ਅਸੀਂ ਪਰਮੇਸ਼ਵਰ ਨੂੰ ਭੁੱਲੇ ਹੋਏ ਹਾਂ। ਤੇ ਇਸ ਤੋਂ ਵਧੀਆ ਮੈਂ ਕਹਿੰਦਾ ਭਾਗਾਂ ਵਾਲਾ ਸਮਾਂ ਕਦੀ ਕਦੀ ਕਿਸੇ ਕਿਸੇ ਦਿਨ ਮਿਲਦਾ ਜਦੋਂ ਅਸੀਂ ਸੰਗਤ ਦੇ ਰੂਪ 'ਚ ਬੈਠ ਕੇ ਸਾਰੇ ਹੀ ਉਸ ਪਰਮੇਸ਼ਵਰ ਦਾ ਨਾਮ ਲੈ ਰਹੇ ਹਾਂ। ਤੇ ਮੈਂ ਇਸ ਲਈ ਧੰਨਵਾਦ ਕਰਦਾ ਸਾਰੇ ਪ੍ਰਬੰਧਕਾਂ ਦਾ, ਸਾਰੀ ਟੀਮ ਦਾ, ਜਿਨ੍ਹਾਂ ਨੇ ਅੱਜ ਇਸ ਧਰਤੀ ਤੇ ਸਾਰਾ ਐਡਾ ਵਧੀਆ ਮਾਹੌਲ ਦੇ ਵਿੱਚ ਉਸ ਪਰਮੇਸ਼ਵਰ ਨੂੰ ਯਾਦ ਕਰਨ ਵਾਸਤੇ ਇੱਥੇ ਦੇ ਇਸ ਚਰਚ ਦੇ ਪਾਦਰੀ ਸਾਹਿਬ ਦਾ ਵੀ ਧੰਨਵਾਦ, ਅਤੇ ਖਾਸ ਤੌਰ ਤੇ ਬਾਬਾ ਜੀ ਇਸ ਧਰਤੀ ਤੇ ਅੱਜ ਪਹੁੰਚੇ ਆ, ਉਹਨਾਂ ਦਾ ਅਸੀਂ ਇੱਥੇ ਆਉਣ ਤੇ ਵੀ ਸਵਾਗਤ ਵੀ ਤੇ ਦਿਲੋਂ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਆਪਣੇ ਬਚਨਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਤੇ ਬਾਬਾ ਜੀ ਬਾਬਾ ਜੀ ਕਹਿ ਰਹੇ ਸੀ ਕਿ ਉਸ ਦਿਨ ਇੱਕ ਪੋਲੀਟੀਕਲ ਲੀਡਰ ਇਹਨਾਂ ਕੋਲ ਗਏ, ਉਹਨਾਂ ਨੇ ਜਾ ਕੇ ਅਰਦਾਸ ਕੀਤੀ ਤੇ ਕੱਲ੍ਹ ਉਹਨਾਂ ਤੇ ਕਿਰਪਾ ਹੋ ਗਈ। ਤੇ ਬਾਬਾ ਜੀ, ਅੱਜ ਅਸੀਂ ਵੀ ਆਏ ਆ।
ਨਾਲ ਤਾਕਤ ਦੇ ਨਾਲ ਪ੍ਰਭੂ ਤੇਰੇ ਬਚਨ ਨੂੰ ਲੋਕਾਂ ਤੱਕ ਆਈ ਹੋਈ ਸੰਗਤ ਨੂੰ ਬੜੀ ਬਰਕਤ ਦੇ ਤੁਹਾਡੇ ਪਵਿੱਤਰ ਨਾਮ
ਏਰੀਆ ਨਿਵਾਸੀਆਂ ਵਾਸਤੇ ਮੈਂ ਸਮਝਦਾ ਬੜਾ ਹੀ ਭਾਗਾਂ ਵਾਲਾ ਦਿਨ ਹੈ ਕਿ ਅੱਜ ਸਾਰੇ ਅਸੀਂ ਬਹੁਤ ਹੀ ਇਸ ਪਵਿੱਤਰ ਜਗ੍ਹਾ ਚਰਚ ਵਿਖੇ, ਮੁਕੇਰੀਆਂ ਦੀ ਜਿਹੜੀ ਇਤਿਹਾਸਿਕ ਚਰਚ ਹੈ, ਉਹਦੇ 'ਚ ਅੱਜ ਸਾਰੇ ਕ੍ਰਿਸਮਸ ਦਾ ਦਿਹਾੜਾ ਤੇ ਵੱਡੇ ਦਿਨ ਦਾ ਦਿਹਾੜਾ ਅੱਜ ਅਸੀਂ ਸਾਰੇ ਰਲ ਮਿਲ ਕੇ ਮਨਾ ਰਹੇ ਹਾਂ। ਤੇ ਉਸ ਤੋਂ ਹੀ ਵਧੀਆ ਗੱਲ ਆ ਕਿ ਅੱਜ ਬਾਬਾ ਜੀ, ਬਾਬਾ ਜੀ ਸੰਜੀਵ ਸੰਜੀਵ ਰਾਣਾ ਜੀ, ਉਹ ਵੀ ਇੱਥੇ ਪਹੁੰਚੇ ਨੇ।
ਅਜ਼ੀਜ਼ੋ, आप सबके लिए इस आत्मिक भोजन के साथ साथ जिस्मानी भोजन तैयार है और सभी से निवेदन है कि वो भोजन जरूर उठा के जाएं।
ਮੈਂ ਸਮਝਦਾ ਇਹੋ ਜਿਹੇ ਸਮੇਂ ਜਦੋਂ ਮਿਲ ਬੈਠ ਕੇ ਸੰਗਤ ਦੇ ਰੂਪ 'ਚ ਪਰਮੇਸ਼ਵਰ ਦੀ ਬੰਦਗੀ, ਪਰਮੇਸ਼ਵਰ ਦਾ ਨਾਮ ਲਿਆ ਜਾਂਦਾ, ਇਸ ਤੋਂ ਵੱਡਾ ਕੋਈ ਦਿਨ ਸਾਡੇ ਵਾਸਤੇ ਕੋਈ ਹੋ ਨਹੀਂ ਸਕਦਾ।
परमेश्वर आपको बहुत आशीष दे और मैं धन्यवाद करता हूं आप सबके लिए और प्रभु के सेवकों के लिए यहाँ पे।
ਅਤੇ ਅੱਜ ਵੇਖੋ ਕਿੰਨੀ ਵੱਡੀ ਗਿਣਤੀ 'ਚ ਇਲਾਕੇ ਦੇ ਵੱਖ-ਵੱਖ ਪਿੰਡਾਂ 'ਚੋਂ ਸੰਗਤ ਪਹੁੰਚ ਕੇ ਉਸ ਪਰਮੇਸ਼ਵਰ ਦੀ ਬੰਦਗੀ ਜਿਨ੍ਹਾਂ ਨੇ ਆਪਣਾ ਹਿੱਸਾ ਲਿਆ ਤੇ ਅੱਜ ਬਹੁਤ ਹੀ ਆਨੰਦਮਈ ਉਹਨਾਂ ਬਾਬਾ ਜੀ ਦੇ ਕੋਲੋਂ ਪ੍ਰਵਚਨ ਸੁਣਨ ਦਾ ਹੀ ਮੌਕਾ ਮਿਲਿਆ।
परमेश्वर सबको आशीष दे। आइए समय हम भोजन के लिए भी प्रार्थना करें। हमारे महान, अति महान परमेश्वर, तेरा धन्यवाद, तेरी तारीफ करते।
ਮੈਂ ਅਖੀਰ ਵਿੱਚ ਫੇਰ ਅੱਜ ਦੇ ਇਸ ਦਿਨ ਦੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਤੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਰੀ ਸੰਗਤ ਨੂੰ ਇਕੱਠੇ ਕਰਕੇ ਉਸ ਇਸ ਚਰਚ ਦੇ ਵਿੱਚ ਉਸ ਪਰਮੇਸ਼ਵਰ ਨਾਲ ਜੋੜਿਆ।
प्यारे पिता परमेश्वर, आज संगत के लिए तेरे बच्चों ने प्रभु जी बहुत ही प्रभु विश्वास के साथ खुदावंद इस भोजन को तैयार किया है, बड़े ही आदर मान के साथ इसको तैयार किया है। प्यारे पिता परमेश्वर, इस।